ਬਾਈ ਜੀ, ਘੋਰ ਕਲਯੁਗ ਹੈ, ਘੋਰ ਕਲਯੁਗ।
ਉਹ ਤੁਹਾਨੂੰ ਇੱਕ ਗੱਲ ਪਤਾ ਓਏ, ਪਿੰਡ 'ਚ ਕੀ ਕਾਂਡ ਹੋ ਗਿਆ?
ਕੀ ਕਾਂਡ ਹੋ ਗਿਆ ਬਾਈ?
ਉਹ ਰੁਲਦੂ ਨੇ ਕਾਂਡ ਕਰਤਾ ਨਵਾਂ ਹੀ ਓਏ।
ਛੇਤੀ ਦੱਸ ਮੈਨੂੰ, ਉਹ ਤਾਵਲਾ ਹੋ ਰਿਹਾ ਮੈਂ।
ਇਹਨੂੰ ਦੱਸ ਪਹਿਲਾਂ, ਇਹ ਸਵਾਦ ਲੈਂਦਾ ਰਹਿੰਦਾ ਲੋਕਾਂ ਦੀਆਂ ਗੱਲਾਂ ਦਾ।
ਇਹਨੂੰ ਦੱਸ ਦੇ ਬਾਈ, ਇਹ ਚਾਕੜੀ ਬੜੀ ਐ, ਮੁੜ ਕੇ ਗੁੱਸੇ ਹੋ ਜਾਊਗਾ।
ਉਹ ਦੱਸ ਦੇਨਾ ਮੱਲਾ, ਤੈਨੂੰ ਪਤਾ ਵੀ ਰੁਲਦੂ ਦਾ ਜਿਹੜਾ ਭਰਾ ਬਣਿਆ ਹੈਗਾ, ਉਹਦੀ ਕੁੜੀ ਨਾਲ ਰੁਲਦੂ ਦੇ ਮੁੰਡੇ ਦੀ ਵੀਡੀਓ ਆ ਗਈ ਨੈਟ ਤੇ।
ਉਹ ਤਾਂ ਆਮ ਜੀ ਗੱਲ ਹੀ ਹੈ।
ਉਹ ਗੱਲ ਤਾਂ ਸੁਣ, ਭੈੜੀ ਵੀਡੀਓ ਆ ਗਈ।
ਭੈੜੀ ਵੀਡੀਓ? ਕਿਹੜੀ ਭੈੜੀ ਵੀਡੀਓ?
ਨੈਟ ਤੇ।
ਨੈਟ ਤੇ?
ਫਿਰ ਦੱਸ ਫਿਰ ਲੈ। ਹਾਂ।
ਇਹਨੂੰ ਦੱਸ ਕਿਵੇਂ ਤਾਵਲਾ ਹੋਇਆ ਕਿਸੇ ਦੀ ਗੱਲ ਸੁਣਨ ਵਾਸਤੇ।
ਤੈਨੂੰ ਮੈਂ ਦੱਸੀ ਤਾਂ ਜਾਨਾ ਯਾਰ ਵੀ ਭੈੜੀ ਵੀਡੀਓ ਆ ਗਈ।
ਭੈੜੀ ਵੀਡੀਓ ਕਿਹੜੀ ਹੁੰਦੀ ਹੈ?
ਸਾਰੇ ਪਿੰਡ 'ਚ ਰੌਲਾ ਪਿਆ ਪਿਆ ਯਾਰ।
ਲੜਾਈ ਹੋ ਗਈ ਕੋਈ? ਲੜਾਈ ਵਾਲੀ ਵੀਡੀਓ ਪਾਤੀ ਕਿਸੇ ਨੇ, ਹੈਂ?
ਖੁੱਲ ਕੇ ਦੱਸ।
ਉਹ ਨਹੀਂ ਨਹੀਂ ਕੰਜਰੋ, ਕੰਨ 'ਚ।
ਹੈ ਐਡੀ ਵੀਡੀਓ?
ਤੋਬਾ ਤੋਬਾ।
ਵਾਹਿਗੁਰੂ ਵਾਹਿਗੁਰੂ।
ਉਹ ਨਹੀਂ ਭਰਾਵਾ, ਇਸ ਤਰ੍ਹਾਂ ਨਹੀਂ ਹੋ ਸਕਦਾ, ਤੈਨੂੰ ਗਲਤ ਫਹਿਮੀ ਹੋਈ ਹੈ ਕੋਈ।
ਉਹ ਤਾਂ ਬੰਦਾ ਹੀ ਬੜਾ ਚੰਗਾ ਯਾਰ।
ਉਹ ਵੀਰੇ ਕਲਯੁਗ ਹੈ, ਕਲਯੁਗ 'ਚ ਵੱਡੇ ਵੱਡਿਆਂ ਦਿਮਾਗ ਖਰਾਬ ਹੋ ਜਾਂਦਾ।
ਨਹੀਂ ਯਾਰ, ਉਹਦਾ ਮੁੰਡਾ ਹੀ ਬਹੁਤ ਸਿਆਣਾ ਯਾਰ।
ਉਹ ਦੇਖਣ ਨੂੰ ਤਾਂ ਸਿਆਣਾ ਲੱਗਦਾ ਹੁਣ, ਪਰ ਵੀਡੀਓ।
ਯਾਰ ਮੈਨੂੰ ਤਾਂ ਯਕੀਨ ਨਹੀਂ ਆਉਂਦਾ ਇਸ ਤਰ੍ਹਾਂ ਦੀ ਵੀਡੀਓ। ਘੋਰ ਕਲਯੁਗ ਹੈ।
ਉਹ ਬਾਈ, ਤੁਹਾਡੀ ਗੱਲ ਸੁਣ ਕੇ ਤਾਂ ਮੇਰਾ ਬਲੱਡ ਵੱਧ ਗਿਆ ਯਾਰ। ਮੈਂ ਤਾਂ ਡਾਕਟਰ ਤੋਂ ਜਾ ਕੇ ਗੋਲੀ ਲੈਣਾ। ਆਹੋ ਜੇ ਘੋਰ ਕਲਯੁਗ ਆ, ਬਖਸ਼ਦਾ ਹੀ ਕੋਈ ਕਿਸੇ ਨੂੰ ਨਹੀਂ, ਹੈਂ?
ਯਾਰ ਬਲੱਡ ਵੱਧ ਗਿਆ ਘਟ ਗਿਆ ਨੂੰ ਆਪ ਨੂੰ ਨਹੀਂ ਪਤਾ, ਚੱਕਰ ਖਾਂਦਾ ਜਾਂਦਾ।
ਓਹੋ।
ਡਿੱਗ ਨਾ ਪਵੇ ਰਾਹ 'ਚ ਕਿਤੇ ਇਹ ਯਾਰ।
ਗੱਲ ਹੀ ਬਹੁਤ ਮਾੜੀ ਹੈ।
ਘੋਰ ਕਲਯੁਗ ਹੈ ਬਾਈ ਜੀ, ਘੋਰ ਕਲਯੁਗ ਹੈ, ਘੋਰ ਕਲਯੁਗ, ਘੋਰ ਕਲਯੁਗ।
ਇਹਨੂੰ ਕੀ ਹੋ ਗਿਆ?
ਘੋਰ ਕਲਯੁਗ।
ਓਏ ਆ ਅਮਲੀ ਨੂੰ ਕੀ ਹੋ ਗਿਆ ਸੀ? ਇਹ ਕਰੀ ਜਾਂਦਾ ਸੀਗਾ ਘੋਰ ਕਲਯੁਗ ਆ, ਘੋਰ ਕਲਯੁਗ ਆ। ਇਹੋ ਜਿਹਾ ਕੀ ਹੋ ਗਿਆ?
ਬਈ ਤੈਨੂੰ ਨਹੀਂ ਪਤਾ ਯਾਰ ਪਿੰਡ 'ਚ ਕੀ ਕਾਂਡ ਹੋ ਗਿਆ?
ਪਿੰਡ 'ਚ ਕਿਹੜਾ ਕਾਂਡ ਹੋ ਗਿਆ?
ਰੁਲਦੂ ਦੇ ਮੁੰਡੇ ਵਾਲਾ ਕਾਂਡ।
ਉਹ ਅੱਛਾ ਅੱਛਾ, ਰੁਲਦੂ ਵਾਲਾ। ਉਹ ਯਾਰ ਤੁਹਾਨੂੰ ਵੀ ਲੱਗਿਆ ਪਤਾ?
ਸਾਨੂੰ ਤਾਂ ਬਾਈ ਨੇ ਹੁਣ ਦੱਸਿਆ।
ਓ ਹੋ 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 ਹੋ। ਉਹ ਤਾਂ ਰੁਲਦੂ ਦੇ ਮੁੰਡੇ ਨੇ ਤੇ ਉਹ ਕੁੜੀ ਨੇ ਆਤਮ ਹੱਤਿਆ ਕਰ ਜਾਣੀ ਸੀ। ਜੇ ਕਿਤੇ ਮੌਕੇ ਤੇ ਘਰ ਦੇ ਨਾ ਦੇਖਦੇ ਤਾਂ ਜਾਹ ਜਾਂਦੀ ਹੋ ਜਾਣੀ ਸੀ, ਦੋ ਘਰ ਪੱਟੇ ਜਾਣੇ ਸੀ। ਓਏ ਇਹ ਵੀਡੀਓ ਆ ਜਿਹੜੀ ਓਰੀਜਨਲ ਵੀਡੀਓ ਨਹੀਂ, ਇਹ ਤੇਰੇ ਮੇਰੇ ਵਰਗੇ ਬਹੁਤ ਬੰਦੇ ਵਿੱਚ ਸ਼ਰਾਰਤੀ ਬੈਠੇ ਆ। ਇਹ ਬਣੀ ਵੀ ਆ AI ਦੇ ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਨਾਲ।
ਅੱਛਾ ਯਾਰ ਬਾਈ।
ਹਾਂ।
ਇਹ ਕੀ ਹੁੰਦਾ ਫਿਰ?
ਇਹ ਸਮਝ ਲਓ ਵੀ ਇੱਕ ਕਲਯੁੱਗ ਦੇ ਵਿੱਚ ਇੱਕ ਘੋਰ ਕਲਯੁੱਗ ਵਾਲੀ ਗੱਲ ਹੈ।
ਘੋਰ ਕਲਯੁੱਗ?
ਇਹਦੇ ਨਾਲ ਨਕਲੀ ਵੀਡੀਓ ਤਿਆਰ ਹੋ ਜਾਂਦੀ ਹੈ। ਜਿਵੇਂ ਹੁਣ ਆਪਾਂ ਇੱਥੇ ਬੈਠੇ ਆ ਤੇ ਸਹੀ ਗੱਲਾਂ ਕਰ ਰਹੇ ਆ, ਤੇ ਪਰ ਜੇ ਕੋਈ ਜਿਹੜਾ ਬੰਦਾ AI ਦਾ ਮਾਹਰ ਹੈ, ਉਹ ਆਪਾਂ ਨੂੰ ਕਿਸੇ ਵੀ ਹਾਲਤ 'ਚ ਦਿਖਾ ਸਕਦਾ ਹੈ।
ਹਾਂ,
ਇੱਕ ਦੂਜੇ ਦੇ ਨਾਲ ਜਿਵੇਂ ਉਹਨਾਂ ਦੀ ਵੀਡੀਓ ਬਣੀ ਆ, ਉਵੇਂ ਵੀ ਦਿਖਾ ਸਕਦਾ ਹੈ।
ਉਹ ਤੇਰਾ ਭਲਾ ਹੋ ਜੇ, ਇਸ ਤਰ੍ਹਾਂ ਦੀ ਗੱਲਾਂ।
ਹੋਰ ਜਿੱਥੇ ਇਹਦੇ AI ਦੇ ਬਹੁਤ ਸਾਰੇ ਫਾਇਦੇ ਆ, ਉੱਥੇ ਬਹੁਤ ਸਾਰੇ ਨੁਕਸਾਨ ਹੈ।
ਕੰਮ ਹੀ ਗਲਤ ਹੋ ਗਿਆ।
ਤੁਸੀਂ ਦੇਖਿਆ ਨਹੀਂ ਆ ਹੁਣ ਤਾਂ ਇੱਕ ਦੂਜੇ ਦੀ ਆਵਾਜ਼, ਤੁਸੀਂ ਜਿਹੜੇ ਮਰਜ਼ੀ ਆਪਦੀ ਆਵਾਜ਼ 'ਚ ਗਾਣਾ ਗਾ ਕੇ ਕਿਸੇ ਦੀ ਆਵਾਜ਼ ਦੇ ਵਿੱਚ ਵੀ ਉਹਨੂੰ ਕਨਵਰਟ ਕਰ ਸਕਦੇ ਹੋ।
ਬਾਈ ਯਾਰ, ਇਹ ਤਾਂ ਰਿਸ਼ਤੇ ਖਰਾਬ ਕਰ ਦੂ ਯਾਰ, ਚੀਜ਼ ਇੰਨੀ ਭੈੜੀ ਹੈ ਯਾਰ ਇਹ ਤਾਂ।
ਇਹ ਤਾਂ ਬਾਹਲੀ ਖਤਰਨਾਕ ਚੀਜ਼ ਹੈ ਯਾਰ।
ਇਹੋ ਜਿਹੀ ਟੈਕਨੋਲੋਜੀ ਨਾਲੋਂ ਤਾਂ ਆਪਾਂ ਉਹੀ ਚੰਗੇ ਆ ਯਾਰ।
ਬਾਈ, ਟੈਕਨੋਲੋਜੀ ਤਾਂ ਬਣਦੀ ਆ ਸਾਡੇ ਵਾਸਤੇ, ਉਹਦਾ ਸਹੀ ਇਸਤੇਮਾਲ ਕਰਨ ਨੂੰ। ਬਾਈ, ਲਾਹਨਤ ਹੈ ਉਹਨਾਂ ਤੇ ਜਿਹੜੇ ਇਹੋ ਜਿਹੀ ਟੈਕਨੋਲੋਜੀ ਨੂੰ ਮਿਸਯੂਜ਼ ਕਰਕੇ ਇਸ ਤਰ੍ਹਾਂ ਲੋਕਾਂ ਦੀਆਂ ਗਲਤ ਵੀਡੀਓ ਬਣਾਉਂਦੇ ਆ, ਡੁਪਲੀਕੇਟ ਵੀਡੀਓ ਬਣਾਉਂਦੇ ਆ।
ਸਹੀ ਗੱਲ ਆ ਬਾਈ ਯਾਰ।
ਲਾਹਨਤ ਆ ਬਈ ਉਹਨਾਂ
ਲਾਹਨਤ ਆ
ਲਾਹਨਤ ਆ ਉਹਨਾਂ ਤੇ,
ਤੇ, ਲਾਹਨਤ
ਬਾਈ ਉਹਨਾਂ ਤੇ ਯਾਰ।
ਲਾਹਨਤ ਆ ਉਹਨਾਂ ਤੇ।
ਆ ਜਿਹੜੇ ਇਸ ਤਰ੍ਹਾਂ ਦੀਆਂ ਜਾਲੀ ਵੀਡੀਓ ਬਣਾਉਂਦੇ ਆ।
ਬਿਲਕੁਲ ਬਾਈ।
ਕਿਸੇ ਦੀ ਜ਼ਿੰਦਗੀ ਖਰਾਬ ਕਰਦੇ ਆ ਯਾਰ।